ਬੇਈ ਜਿਹੜੀਆਂ ਧਰਮ ਮੁਖ ਸੰਸਥਾ ਆਈਆਂ ਨੇ ਤੇ ਖਾਲਸੇ ਵਾਲੇ ਆਏ ਨੇ ਤੇ ਬਾਕੀ ਜੇ ਮੰਤਰੀ ਵੱਲੋਂ ਕਈ ਮੰਤਰੀਆਂ ਵੱਲੋਂ ਕੁਝ ਕੋਈ ਕੁਛ ਨਿਯਾਤਰਪਾਲ ਤੱਕ ਨਹੀਂ ਆਈ ਫੋਟੋਆਂ ਲਵਾ ਜਾਂਦੇ ਰਹੇ ਆ ਵੀ ਮੋਲਤਰਪਾਲ ਪਾਈ ਆ ਇਹ ਤਾਂ ਆਪਾਂ ਘਰ ਦੇ ਵਿੱਚ ਨਿਕਲਦੇ ਨੇ ਸਾਡੇ ਇਤਰਾ ਭੈਣ ਭਰਾ ਆਏ ਹਨ ਕਹਿੰਦੇ ਤੁਸੀਂ ਸੱਤ ਤੱਲੇ ਸੌਇਆ ਹੋ ਨਾ ਅੰਦਾ ਉਹਨੇ ਤੁਹਾਡਾ ਕਮਰਾ ਹੀ ਉੱਤੇ ਡੇਗ ਪਿਆ ਆ ਭਰਾ ਤੇ ਰਾਤ ਗਏ ਰਾਤੀ ਹੀ ਫੇਰ ਘਰ ਆ ਗਏ ਆਪਣੇ ਘਰੇ ਰਹੇ ਜਦੋਂ ਪਾਣੀ ਆ ਜਦੋਂ ਗਾਲ ਗਾਲ ਪਾਣੀ ਚੜ ਗਿਆ ਉੱਥੋਂ ਤੱਕ ਫੇਰ ਆਪਾਂ ਨੂੰ ਇਹਨਾਂ ਨੇ ਅਡ ਗਵਾਂਡੀਆਂ ਦੇ ਕੱਢਿਆ ਤਾਂ ਮੈਂ ਦੋਨਾਂ ਦੀ ਨਿਗਾਹ ਇਹਨਾਂ ਘਰਾਂ ਤੱਕ ਲੋੜਵੰਦ ਤੱਕ ਕੌਣ ਨਹੀਂ ਪਹੁੰਚਦੀ ਨਹੀਂ ਪਹੁੰਚਦੀ ਵੀਰ ਜੀ ਕਿਉਂਕਿ ਉਹ ਘਰ ਨਹੀਂ ਵੇ ਆ ਨਾ ਤਾਂ ਨਹੀਂ ਪਹੁੰਚਦੀ 10 15 ਫੁੱਟ ਤੋਂ ਤਾਂ ਤਾਂ ਵੇਂਦੇ ਨੇ ਵੀ ਕਿਹੜਾ ਕੋਠੀ ਬਜੀਏ ਕਿਹੜੀ ਨਹੀਂ ਉਹ ਤਾਂ ਥੱਲੇ ਲੈਵਲ ਤੇ ਨਹੀਂ ਵੇਂਦੇ ਨਹੀਂ ਵੀਰ ਜੀ ਪਿੰਡ ਵਾਲੇ ਤਾਂ ਪੁੱਛਿਆ ਤੱਕ ਨਹੀਂ ਜੇ ਸਾਰੇ ਬੋਟਾ ਮੰਗ ਨਹੀਂ ਆਉਂਦੇ ਜੇ ਪੁੱਛਿਆ ਕਿਸੇ ਨੂੰ ਨਹੀਂ ਕਿਸੇ ਨੇ ਇਹ ਤੱਕ ਨਹੀਂ ਪੁੱਛਿਆ ਵੀ ਤੁਸੀਂ ਕਿੱਦਾਂ ਮਰ ਗਏ ਜੇ ਕਿਹਾ ਹੈਗੇ ਜੀ ਮੀਡੀਆ ਤੇ ਕਰਨਾ ਸੌਖਾ ਵਾ ਇਦਾਂ ਗਰਾਊਂਡ ਲੈਵਲ ਤੇ ਆ ਕੇ ਵੇਖਣਾ ਔਖਾ ਵੀਰ ਜੀ ਜੀ ਹੁਣ ਆਉਣ ਹੁਣ ਗਰਾਊਂਡ ਲੈ ਕੇ ਆ ਕੇ ਵੇਖਣਗੇ ਘਰ ਵੇਖਣਗੇ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ ਆਹ ਸਰ ਹੁਣ ਮਿੱਟੀ ਹੋ ਗਿਆ ਬਣਾਲੇ ਲੱਗੇ ਆਪਣੀ ਸਿੰਘ ਕੁਛੀਪੁਰ ਅੱਜ ਅਸੀਂ ਤੇਰਾ ਬਾਬਾ ਨਾਨਕ ਕੋਰੀਡੋਰ ਦੇ ਲੱਗੇ ਪਿੰਡ ਮਾਨ ਹੈ ਜਿੱਥੇ ਮੌਜੂਦ ਹਾਂ ਪਿੰਡ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਮਾਤਾ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਜਿਹੜੇ ਦਿਖਾ ਦਿਤੀਆਂ ਸਾਂਝੀ ਕਰ ਦਿੱਤੀਆਂ ਹੁਣ ਸੋ ਇਸ ਪਿੰਡ ਦੇ ਵਿੱਚ ਵੀ ਜਿਹੜੀ ਆ ਇਹ ਕੋਲਡੋਰ ਤੋਂ ਜਦੋਂ ਤੁਸੀਂ ਬੰਨ ਟੁੱਟਿਆ ਜੀ ਹਸਪੀਟਲ ਦੇ ਵਿੱਚ ਵੀ ਹੜ੍ਹ ਦੀ ਜਿਹੜੀ ਮਾਰਿਆ ਕਾਫੀ ਜਿਹੜੀ ਹਸਪੀਟਲ ਨੂੰ ਜਿਹੜੀ ਪਈ ਸੀ ਸੋ ਹੜ੍ਹ ਤੋਂ ਪਹਿਲਾਂ ਵੀ ਜਿਹੜੀਆਂ ਘਰ ਦੀਆਂ ਜਿਹੜੀਆਂ ਕੰਡੀਸ਼ਨਾਂ ਕੋਈਆਂ ਜ਼ਿਆਦਾ ਜਿਹੜੀਆਂ ਵਧੀਆ ਨਹੀਂ ਸੀ ਬੁਨਿਆਦੀ ਜਿਹੜਾ ਢਾਂਚਾ ਸੀ ਸੋ ਬਾਲਿਆਂ ਦੀ ਹਾਲਤ ਵੀ ਜਿਹੜੀ ਪਹਿਲਾਂ ਵੀ ਜਿਹੜੀ ਨਾਜ਼ੁਕ ਬਣੀ ਸੀ ਸੋ ਪਾਣੀ ਦੀ ਜਿਹੜੀ ਮਾਰ ਪੈਣ ਕਰਕੇ ਇਸ ਘਰ ਦੀ ਜਿਹੜੀ ਹਾਲਤ ਹੈ ਬਿਲਕੁਲ ਇਹ ਜਿਹੜੀ ਇਹ ਖਰਾਬ ਹੋ ਗਈ ਆ ਘਰ ਦੇ ਵਿੱਚ ਮਾਤਾ ਹੈ ਹੋਰ ਕੋਈ ਘਰ ਦਾ ਮੋਢੀ ਨਹੀਂ ਹੈ ਮਾਤਾ ਦੇ ਵੱਲੋਂ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਥੋੜਾ ਬੋਤ ਕੰਮ ਕਰਕੇ ਘਰ ਨੂੰ ਜਿਹੜ ਸਿੰਦਰ ਜੀ ਮਰਨਾ ਕਿਹੜਾ ਮਦਦ ਦੀ ਪਿੰਡ ਪਿੰਡ ਮਾਨ ਜੀ ਕੀ ਕੰਮ ਕਰਦੇ ਕੰਮ ਮੈਂ ਇਤਰਾ ਹੀ ਕਰਾਂ ਦੇ ਕਰਨੀ ਆ ਜੇ ਤੁਹਾਨੂੰ ਮੰਨ ਲਓ ਅੰਦਰ ਅੱਗੇ ਦਾ ਕੰਮ ਮਿਲ ਜੇ ਮੈਂ ਉਹ ਹੀ ਕਰ ਸਕਦੀ ਬੇਟੀ ਮੇਰੀ ਇਹ ਸ਼ਹਿਰ ਕੰਮ ਕਰਨ ਦੀ ਹੈ ਕੌਣ ਕੌਣ ਹੋਰ ਪਰਿਵਾਰ ਪਰਿਵਾਰ ਮੇਰੀਆਂ ਦੋ ਬੇਟੀਆਂ ਨੇ ਹੋਣਾ ਤੇ ਇੱਕ ਮੇਰਾ ਬੇਟਾ ਹੋਵਾ ਉਹਦੀ ਵੀ ਹੱਥ ਛੁੱਟੀ ਆ ਉਹ ਵੀ ਨਹੀਂ ਕੰਮ ਕਰ ਕਰ ਸਕਦਾ ਹਜੇ ਕੋਈ ਭਾਰਾ ਹੌਲਾ ਕੰਮ ਨਹੀਂ ਕਰ ਸਕਦਾ ਤੇ ਇਤਰਾ ਸਾਡੇ ਸੱਤ ਦੇ ਨਾਲ ਹੀ ਪਾਣੀ ਲੱਗ ਗਿਆ ਹੈਗਾ ਬਹੁਤ ਜਿਆਦਾ ਪਾਣੀ ਮਸਾਂ ਹੀ ਨਿਕਲੇ ਇਹਨਾਂ ਦਾ ਪਾਣੀ ਸਾਡੇ ਬਿਲਕੁਲ ਇਹਨਾਂ ਦਾ ਪਾਣੀ ਜਦੋਂ ਆਪਾਂ ਨਿਕਲੇ ਵਿੱਚੋਂ ਕਦੋਂ ਪਾਣੀ ਆਇਆ ਪਾਣੀ ਆਇਆ ਸੀ ਕਿ ਅਸੀਂ ਵਜਿਆ ਪਾਣੀ ਸਵੇਰ ਦੀ ਸੌਂਦੀ ਸੀ ਨਹੀਂ ਸਵੇਰ ਦੇ ਤੇ ਕਣਕ ਸਾਡੀ ਉਹ ਵੀ ਗਲ ਫੜ ਗਈ ਹੈ ਸਾਰੀ ਇਹ ਹੀ ਉਧਰ ਨਹਿਰ ਦੇ ਵਿੱਚ ਸੁੱਟਣ ਡੇ ਆ ਨਾਲੇ ਆਜੇ ਬੇਟਾ ਮੇਰਾ ਰੋਂ ਡਿਆ ਕਿੰਨੀ ਕਿੰਨੀ ਕਣਕ ਹੈ ਕਣਕ ਹੈ ਗਈ 2 ਕੁ ਮਿੰਟ ਲੇਗੇ ਹਾਂ ਝੂਠ ਨਹੀਂ ਮਾਰਨਾ ਚੋਲੀ ਗੇ ਗੁਤੂਆ ਦਾ ਚੋਲੋ ਵੀ ਗਲਗੇ ਵਿੱਚ ਉਹ ਵੀ ਸੁੱਟੇ ਗਲਗੇ हां बोलो कोई चीज नहीं बची कोई चीज नहीं बची लीला कपड़ा थावेले ताडे सामने ही थोड़े जेड़े अंदर पए ने की पानी जेड़ा पिंड ਦੇ ਵਿੱਚ ਚੱਕਦਾ ਮੈਂਟਰੋ ਚੱਕਦਮੀ ਆ ਗਿਆ ਪਤਾ ਲੱਗਾ ਨਹੀਂ ਸਾਨੂੰ ਅਸੀਂ ਤਾਂ ਸੁੱਤੇ ਆ ਤੇ ਇਸ ਤਰ੍ਹਾਂ ਕੋਈ ਕੋਈ ਜਾਗਣ ਡਿਆ ਹਾਂ ਰੋਲਾ ਰੱਪਾ ਪਾਇਆ ਤੇ ਜਦੋਂ ਨਹੀਂ 15 ਨਿਕਲ ਸ਼ਾਸਨ ਤੋਂ ਵੱਲੋਂ ਇੱਕ ਦੋ ਦਿਨ ਪਹਿਲਾਂ ਜਿਹੜਾ ਅਲਰਟ ਕਰ ਦਿੱਤਾ ਗਿਆ ਹਾਈਲਾਈਟ ਕਰ ਦਿੱਤਾ ਗਿਆ ਪਾਣੀ ਦਾ ਆ ਜਿੰਨੇ ਵੀ ਪਹਿਲਾਂ ਉਹਨਾਂ ਨੇ ਤੁਹਾਡੇ ਲੋਸਮਿਟ ਕੀਤੀ ਸ਼ਾਮਾਂ ਤੱਕ ਕਹਿੰਦੇ ਕਿ ਪਾਣੀ ਆ ਜਾਣਾ ਤੇ ਅਸੀਂ ਮਨ ਲਾ ਕਿਹਾ ਵੀ ਨਹੀਂ ਹੁਣ ਆ ਪਾਣੀ ਤਾਪਾ ਘਰ ਦੇ ਵਿੱਚ ਨਿਕਲਦੇ ਸਾਡੇ ਇਤਰਾ ਭੈਣ ਭਰਾ ਆਏ ਹਨ ਕਹਿੰਦੇ ਤੁਸੀਂ ਸੱਤ ਤੱਲੇ ਸੌਇਆ ਹੋ ਨਾ ਅੰਦਾ ਉਹ ਨੇ ਤੁਹਾਡਾ ਕਮਰਾ ਹੀ ਉੱਤੇ ਡਿੱਗ ਪਿਆ ਆ ਭਰਾ ਤੇ ਰਾਤ ਕੇ ਰਾਤੀ ਹੀ ਫੇਰ ਘਰ ਆ ਗਏ ਆਪਣੇ ਘਰੇ ਰਹੇ ਜਦੋਂ ਪਾਣੀ ਆ ਜਦੋਂ ਗਲ ਗਲ ਪਾਣੀ ਚੜ ਗਿਆ ਉੱਥੋਂ ਤੱਕ ਫੇਰ ਆਪਾਂ ਉਹਨਾਂ ਨੇ ਅੱਡ ਗਵਾਂਡੀਆਂ ਨੇ ਕੱਢਿਆ ਤਾਂ ਮੈਂ ਦੇਖਿਆ ਇੱਟਾ ਵੀ ਇਹ ਟੱਠੀਆਂ ਇੱਥੇ ਕੀ ਰਸੋਈ ਕੀ ਕਮਰਾ ਇੱਥੇ ਰਸੋਈ ਹੀ ਪਤਾ ਹਾਂਜੀ ਇਹ ਤੇ ਪੜੋਲਾ ਰੱਖਿਆ ਕਣਕਵਾਲਾ ਕਣਕ ਵੀ ਤਾਂ ਗਲਗੀਤ ਵਿੱਚ ਬਹੁਤ ਅੰਮੋਲਿ ਇਸ ਕਾਉਂਟ ਦੇ ਇਤਨਾ ਮਾੜਾ ਹਾਲ ਹੈ ਜਿਹੜਾ ਹੜੋਂ ਤੋਂ ਪਹਿਲਾਂ ਜਿਹੜਾ ਘਰ ਦੇ ਵਿੱਚ ਲੋੜਿੰਦਾ ਪਾਣੀ ਤੇ ਚਲੋ ਹਰ ਵਕਤ ਲੋੜ ਪਈ ਪਾਣੀ ਪਾਣੀ ਨਹੀਂ ਆ ਡਾ ਗਾ ਹੀ ਹੁੰਦਾ ਟੂਟੀ ਦਾ ਪਾਣੀ ਹੁੰਦਾ ਸਰਕਾਰੀ ਹੁੰਦਾ ਜੀ ਵੀ ਜਿਹੜੀਆਂ ਧਰਮਕ ਸੰਸਥਾ ਆਈਆਂ ਨੇ ਤੇ ਖਾਲਸੇ ਵਾਲੇ ਆਏ ਨੇ ਤੇ ਬਾਕੀ ਜੇ ਮੰਤਰੀ ਵੱਲੋਂ ਕਹੀਏ ਮੰਤਰੀਆਂ ਵੱਲੋਂ ਕੁਝ ਕੋਈ ਕੁਝ ਨਿਯਾਤਰਪਾਲ ਤੱਕ ਨਹੀਂ ਆਈ ਫੋਟੋਆਂ ਲਵਾ ਜਾਂਦੇ ਰੇ ਆ ਵੀ ਮੋਲ ਤਰਪਾਲ ਪਾਈ ਆ ਇਹ ਗਰੀਬ ਪਰਿਵਾਰ ਆ ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੂੰ ਕਿਹਾ ਸੀ ਮੈਂ ਕਿਹਾ ਤੁਹਾਡੇ ਘਰ ਪੱਕੇ ਨੇ ਤੇ ਮੈਂ ਇਹਨਾਂ ਨੂੰ ਦੱਸਿਆ ਚਾਚੀ ਨੂੰ ਪਤਾਵਾ ਮੈਂ ਇੱਕ ਦੋ ਵਾਰ ਇੱਥੇ ਆਇਆ ਵੀ ਕਮਰਿਆਂ ਦੇ ਪੈਸੇ ਆਉਣੇ ਆ ਜੀ ਆਪਣੇ ਪੇਪਰ ਭਰਾ ਮੈਂ ਕਿਹਾ ਵੀ ਜੀ ਮੈਨੂੰ ਪੇਪਰਾਂ ਦੀ ਲੋੜ ਨਹੀਂ ਆ ਤੇ ਚਾਚੀ ਉਹਨਾਂ ਦਾ ਘਰ ਮਾੜਾ ਜੇ ਉਹ ਭਰਾ ਲੈਏ ਨੇ ਤੇ ਪਰ ਇੱਥੇ ਬਾਅਦ ਚ ਭਰਾ ਕੇ ਰੁਪਈਆ 100 200 200 ਲੈ ਕੇ ਬਾਅਦ ਚ ਕੋਈ ਨਹੀਂ ਜਬੜਦਾ ਜਿਹੜੀ ਸਰਕਾਰ ਨੂੰ ਤਾਂ ਤੁਹਾਡੇ ਹਰ ਪ੍ਰਭਾਵ ਇਲਾਕੇ ਇਹਨਾਂ ਨੂੰ ਤਾਂ ਹੈਲੀਕਾਪਟਰ ਦੇ ਦਿੱਤਾ ਵੀ ਰੂਜ ਦਾ ਜਿਹੜਾ ਵਸਤਾ ਜਿਹੜੀਆਂ ਨੇ ਜਿਆਦਾ ਜਿਤਨੇ ਨਹੀਂ ਬੋਟਮ ਨਹੀਂ ਚੱਲ ਰਹੀ ਜੀ ਮਨ ਲੋਕਾਂ ਦੀ ਪਹੁੰਚ ਨਹੀਂ ਤੋ ਉਹ ਹੈਲੀਕਾਪਟਰ ਚੱਲਦਾ ਰਿਹਾ ਤੁਹਾਡੇ ਕੋਲ ਵੀ ਜੀ ਹੈਲੀਕਾਪਟਰ ਚੱਲਦਾ ਰਿਹਾ ਜੇ ਦੋ ਕ ਪੈਕਟ ਇੱਥੇ ਸੁੱਟ ਗ ਮਹਲ ਜਾਦਵ ਪਿੰਡ ਦੇ ਵਿੱਚ ਕਿ ਕਿ ਦੋ ਦੋ ਪੈਕਟ ਜਿਹੜੇ ਪਹੁੰਚੇ ਹਾਂ ਜੀ ਇਹ ਕਿ ਕਿ ਦੋ ਦੋ ਪੈਕਟ ਹੀ ਪਹੁੰਚੇ ਸਰਕਾਰ ਵੱਲੋਂ ਮਹਲ ਜਾਦਵ ਫਿਰ ਜਿਹੜੀ ਕਾਰਜਕਾਰੀ ਇਹ ਆਫਤ ਦੇ ਵਿੱਚ ਜਿਹੜੀਆਂ ਸਹਿਯੋਗਤਾ ਹੀ ਹੋਈਆਂ ਨੇ ਮਨੋ ਸਿਕ ਸੰਗਤਾਂ ਜੀ ਸਿਕ ਸੰਗਤਾਂ ਨੇ ਬਹੁਤ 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 ਧੰਨਵਾਦ ਉਹਨਾਂ ਦਾ ਤੇ ਕੋਈ ਵੀ ਪ੍ਰਸ਼ਾਦੇ ਪਾਣੀ ਤੋਂ ਨਹੀਂ ਜਰਿਆ ਸਿਕ ਸੰਗਤਾਂ ਨੇ ਬਹੁਤ ਸੇਵਾ ਕੀਤੀ ਹੈ ਤੇ ਪਰਮਾਤਮਾ ਨੇ ਚੜ੍ਹਦੀ ਕਲਾ ਬਖਸ਼ੇ ਵੀਰ ਜੀ ਇਹ ਮਾਤਾ ਦੇ ਮਤਲਬ ਫੈਮਿਲੀ ਮੈਂਬਰ ਵੀ ਜਿਹੜੇ ਨਹੀਂ ਹੈਗੇ ਮਾਤਾ ਖੁਦ ਆਪ ਥੋੜਾ ਬੋੜਾ ਕੰਮ ਕਰਦੀ ਲੋਕਾਂ ਦੇ ਘਰਾਂ ਵਿੱਚ ਚੱਲਦਾ ਤੇ ਜਿਹੜਾ ਮਤਲਬ ਸੰਸਥਾ ਨੇ ਜਾਂ ਹੋਰ ਐਨਆਰਆਈ ਵੀਰ ਨੇ ਉਹਨਾਂ ਤੋਂ ਕੀ ਇਹੋ ਜੀ ਮਦਦ ਦੀ ਘਰ ਲਉਂਦੇ ਜੋ ਮਾਤਾ ਜੀ ਆਹੀਂ ਤੇ ਉਹ ਕਹਿੰਦੇ ਵੀਰ ਜੀ ਵੀ ਉਹਨਾਂ ਦੇ ਰਹਿਣ ਛੱਤ ਪੈ ਜੇ ਤੇ ਉਹਨਾਂ ਦੇ ਘਰ ਦਾ ਕੋਈ ਜਗਾੜ ਚੱਲ ਜੇ ਬਸ ਇੰਨਾ ਹੀ ਅਸੀਂ ਕਹਿੰਦੇ ਜੀ ਸਿੱਖ ਸੰਗਤਾਂ ਨੂੰ ਉਹ ਵੀ ਅਸੀਂ ਸੰਗਤਾਂ ਨੂੰ ਕਹਿਣਾ ਵਾ ਮਦਦ ਦੇ ਘਰ ਦੇਖਿਆ ਪਾਣੀ ਦਾ ਵੀ ਕੋਈ ਏਡਾ ਪ੍ਰਬੰਧ ਨਹੀਂ ਹੈਗਾ ਬਾਹਰੋਂ ਲਿਆ ਲਿਆ ਕੇ ਬਾਟੀਆਂ ਦੇ ਵੀ ਮ ਸਾਰੇ ਬੋਟਾ ਮੰਗ ਨਹੀਂ ਹੁੰਦੇ ਜੇ ਪੁੱਛਿਆ ਕਿਸੇ ਨੇ ਕਿਸੇ ਨੇ ਇਹ ਤੱਕ ਨਹੀਂ ਪੁੱਛਿਆ ਵੀ ਤੁਸੀਂ ਕਿੱਦਾਂ ਮਰ ਗਏ ਜੇ ਕਿ ਹੈਗੇ ਜੇ ਕੀ ਲੱਗਦਾ ਨਹੀਂ ਬਾਬਾ ਜੀ ਪਿੰਡ ਦੇ ਵਿੱਚ 10 ਜਾਂ 20 ਐਨਆਰਆਈ ਹੁਣ ਉਹ ਇਦਾਂ ਦੇ ਲੋੜਵੰਦ ਪਰਿਵਾਰਾਂ ਨੂੰ ਸਾਂਭ ਲੈਣ ਤਾਂ ਇਦਾਂ ਦੀ ਜੜੀਆਂ ਮੱਲੋ ਤੰਗੀ ਤਵੇਖੀਆਂ ਜਾਂ ਇਦਾਂ ਦੇ ਕੇਸ ਨਿਕਲ ਨਹੀਂ ਨਾ ਵੀਰ ਜੀ ਇਹਨਾਂ ਸੋਚਦਾ ਹੀ ਕੋਈ ਨਹੀਂ ਨਾ ਹਰ ਬੰਦਾ ਪਿੰਡ ਦੇ ਵਿੱਚ ਘਰ-ਦਗੜ ਵੀ 5-5 7-7 ਜੀ ਹੈਗੇ ਨੇ ਬਾਹਰ ਵਾਧ ਹੀ ਨੇ ਪਰ ਜੇ ਪਿੰਡ ਦਾ ਸੋਚਣ ਤੇ ਪਿੰਡ ਵਾਲੇ ਬਾਹਰ ਜਾਂਦੀ ਲੋੜ ਹੀ ਨਹੀਂ ਆ। ਕੀ ਲੱਗਦਾ ਨੇ ਹੁਣ ਗਾਇਕ ਜਾਂ ਸਿੰਗਰ ਜਾਂ ਇਹਨਾਂ ਦੇ ਵੀਰ ਨੇ ਜੋ ਸੰਸਥਾ ਨੇ ਉਹ 10 ਪਿੰਡ ਜਾਂ 5 ਪਿੰਡ ਗੋਦ ਲੈਣ ਦੇ ਨੇ ਤੇ ਇਸੇ ਤਰ੍ਹਾਂ ਦੀ ਜਿਹੜੀ ਇੱਕ ਉਪਰਾਲਾ ਜਿਹੜੇ ਇਹਨਾਂ ਦੇ ਵੀਰ ਵੀ ਕਰਨ ਉਹ ਪੰਜ ਪਰਿਵਾਰ ਜਾਂ ਸੱਤ ਪਰਿਵਾਰ ਇਦਾਂ ਲੈਣ ਤੇ ਮੇਰੇ ਖਿਆਲ ਨਾਲ ਇਦਾਂ ਦੇ ਜਿਹੜੇ ਕੇਸ ਆਉਣੇ ਬੰਦ ਹੋ ਸਕਦੇ। ਹਾਂਜੀ ਹੋ ਸਕਦੇ ਨੇ ਜੇ ਲੈਣ ਤੇ ਪਰ মিডিਆ ਤੇ ਕਰਨਾ ਸੌਖਾ ਵਾ ਇਦਾਂ ਗਰਾਊਂਡ ਲੈਵਲ ਤੇ ਆ ਕੇ ਵੇਖਣਾ ਔਖਾ ਵੀਰ ਜੀ। ਕੀ ਲੱਗਦਾ ਕੀ ਕਮੀਆਂ ਨੇ ਜਿਹੜੀਆਂ ਗਰਾਊਂਡ ਲੈਵਲ ਤੇ ਉਹ ਦੇਖਦੇ। ਕਮੀਆਂ ਵੀਰ ਜੀ ਹੁਣ ਆਉਣਗੇ ਪਤਾ ਲੱਗੇਗਾ ਇਹਨ ਹੁਣ ਗਰਾਉਂਡ ਲੈ ਕੇ ਆ ਕੇ ਵੇਖਣਗੇ ਘਰ ਵੇਖਣਗੇ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ ਆਹ ਸਾਰਾ ਹੁਣ ਮਿੱਟੀ ਹੋ ਗਿਆ ਬਣਾਲੇ ਲੱਗੇ ਕੋਹਨੇ ਵਾਲ ਪਿੰਡ ਉਹਥੇ ਕਰੋੜ ਰੁਪਏ 2 ਕਰੋੜ ਰੁਪਏ ਜਾਂ ਇਸ ਤੋਂ ਵੱਧ ਲਾਇਆ ਮਤਲਬ ਕਰੋੜਾਂ ਰੁਪਈਆ ਵਾਲੀਆਂ ਕੋਠੀਆਂ ਦੇਖ ਜਾਂਦੀਆਂ ਨੇ ਇਦਾਂ ਦੇ ਜਿਹੜੇ ਗਰੀਬਾਂ ਦੇ ਮਾਤਰਾ ਦੇ ਘਰ ਨਹੀਂ ਦੇਖਦੇ ਨਹੀਂ ਦੇਖਦੇ ਵੀਰ ਜੀ ਇਹ ਘਰ ਨੀਵੇਂ ਆ ਨਾ ਉਹ ਦੇਖਦੇ ਨਹੀਂਗੇ ਜਿਹੜੀ ਦੋਰੀ ਤੇਰੀ ਮੰਝਲਿਆ ਉਹ ਹੀ ਦੇਖਦੀ ਆ ਬਸ ਦੂਰੋਂ ਦੂਰੋਂ ਨਿਗਾ ਘੁਮਉਂਦੇ ਨੇ ਤਾਂ ਤਾਂ ਹੀ ਵੇਦੇ ਨੇ ਵੱਡੇ ਵੱਡੇ ਚੈਨਲਾਂ ਨਾਲ ਉਹਥੇ ਅਪਰੋਚ ਕੀਤੀ ਗਈ ਹੈ ਸੰਸਥਾ ਦੇ ਨਾਲ ਆਏ ਨੇ ਜਾਂ ਕਿਵੇਂ ਆਏ ਨੇ ਉਹਨਾਂ ਨੂੰ ਆ ਕੇ ਆਪਣੇ ਜਿਹੜੇ ਸਟਿੱਗਲ ਜਿਹ ਕਿ ਉਹ ਘਰ ਨਹੀਂ ਵੇ ਆ ਨਾ ਤਾਂ ਨਹੀਂ ਪਹੁੰਚਦੀ 10 15 ਫੁੱਟ ਤੋਂ ਤਾਂ ਤਾਂ ਵੇਂਦੇ ਨੇ ਵੀ ਕਿਹੜਾ ਕੋਠੀ ਬਜੀਏ ਕਿਹੜੀ ਨਹੀਂ ਉਹ ਤਾਂ ਥੱਲੇ ਲੈਵਲ ਤੇ ਨਹੀਂ ਵੇਂਦੇ ਉਹਨਾਂ ਦੇ ਉਹਨਾਂ ਦੇ ਸਕੈਨਰ ਲਾ ਦਿੱਤੇ ਨੇ ਜਾਂ ਗੂਗਲ ਪੇ ਲਾ ਦਿੱਤੇ ਨੇ ਚਲੋ ਆਈਆਂ ਕਹਿੰਦੇ ਕੁਦਰਤੀ ਆਫਤ ਆਈ ਹੈ ਲੋੜਵੰਦ ਪਰਿਵਾਰ ਪਰ ਇਦਾਂ ਦੇ ਜਿਹੜੇ ਪਰਿਵਾਰ ਨੇ ਇਹਨਾਂ ਨੂੰ ਵੀ ਕੁਦਰਤੀ ਆਫਤ ਆਈਆਂ ਨੇ ਇਹ ਕੋਈ ਆਪਣੇ ਆਪ ਤੇ ਨਾਲ ਆਦੀ ਨਹੀਂ ਹੈਗੀ ਹਾਂ ਜੀ ਚਲੋ ਆਈਆਂ ਹੈਗੇ ਪਰਮਾਤਮਾ ਦਾ ਹੀ ਸ਼ੋਰ ਕਾਨ ਵੀ ਜਿਹੜੇ ਬਚ ਗਏ ਆ ਇਹਨਾਂ ਨੂੰ ਬਚਾਪੇ ਕੋਈ ਨਾ ਕੋਈ ਸੰਸਥਾ ਹੈ ਕੀ ਹੁਣ ਕਰੇਗੀ ਉਹ ਸਿੱਖ ਸੰਗਤ ਤਾਂ ਨਹੀਂ ਕਰਨਾ ਲੀਡਰਾਂ ਤੋਂ ਆਸ ਨਹੀਂ ਕੋਈ ਵੀ ਜੇ ਕਿ ਨੇ ਮਦਦ ਕਰਨੀ ਉਹਨਾਂ ਦੇ ਵੀਰ ਨੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਮਾਤਾ ਜਿਹੜਾ ਦੱਸ ਗਰਦਾਸਪੁਰ ਜ਼ਿਲ੍ਹਾ ਜੇ ਡੇਰਾ ਬਾਬਾ ਨਾਨਕ ਪਿੰਡ ਮਾਨ ਇਹਨੇ ਚਿਰ ਤੋਂ ਕਿਸ ਮਲੋ ਸੰਸਥਾ ਨੇ ਜਾ ਇਹਨਾਂ ਦੀ ਜੀ ਨਹੀਂ ਕੋਈ ਕਿਸ ਨੇ ਨੇ ਮਦਦ ਕੀਤੀ ਭਾਈ ਹਾਂਜੀ ਇਤਰਾ ਸਾਡਾ ਬੱਚੇ ਬੇਟਾ ਦੋ ਵਾਰੀ ਨਜਾਮ ਪੜਿਆ ਗਿਆ ਲੋਕਾਂ ਨੇ ਫਸਾ ਦਿੱਤਾ ਉਹ ਵੀ ਸਾਡਾ ਵੇਲਾ ਇਤਰਾ ਹੀ ਰੱਬ ਚਲੋ ਰੱਬ ਨੇ ਉਹ ਵੀ ਕੀਤੀ ਮਦਦ ਥੋੜੀ ਬਹੁਤੀ ਉਹ ਵੀ ਬੇਟਾ ਮੇਰਾ ਜੀ ਮਾਨਤਾ ਆਇਆ ਇਹ ਮਤਲਬ ਟੁੱਟੀ ਦਾ ਪਾਣੀ ਵਾਟਰ ਸਪਾਈ ਦਾ ਪਰ ਹਾਂਜੀ ਇਹੋ ਹੀ ਹੈ ਜੀ ਉਹ ਜੇ ਟਕੇ ਦਾ ਪ੍ਰੋਬਲਮ ਪੈ ਜਾਈ ਕਿਤੇ ਵਾਟਰ ਸਪਲਾਈ ਨੂੰ ਇਹ ਤਾਂ ਪਾਣੀ ਫਿਰ ਕਿੱਥੇ ਚੱਲਦਾ ਸਾਡੀ ਇਹ ਤਰ੍ਹਾਂ ਇਹ ਨਲਕਾ ਲਾਗੇ ਲੱਗਾ ਜੇ ਗਵਰੰਟੀਆਂ ਤਾਂ ਉਹ ਕਿ ਆਪਣਾ ਘਰ ਦੇ ਵਿੱਚ ਆਣੀ ਹਾਂਜੀ ਆਪਣੇ ਘਰ ਚ ਪਾਣੀ ਵੀ ਨਹੀਂ ਸਾਡੇ ਇਹ ਤਾਂ ਐਨਆਰਆਈ ਵੀਰ ਨੇ ਹੋਰ ਸਮੱਸਿਆ ਵੀ ਸੰਸਥਾ ਨੇ ਲੋਕਾਂ ਦੀ ਮਦਦ ਕਰਦੀਆਂ ਸਭ ਤੋਂ ਦੀਆਂ ਨੇ ਕੀ ਚਲ ਕੇ ਕਰਨ ਦੀ ਕੋਈ ਸਾਡੀ ਕੀ ਨੇ ਮੈਂ ਤਾਂ ਨਹੀਂ ਕੀਤੀ ਕੋਈ ਕੰਮ ਵਾਲਾ ਨਹੀਂ ਕਰਦਾ ਕਿਸ ਜੱਟ ਨੇ ਨਹੀਂ ਕੀਤੀ ਸਾਡੀ ਪਤਾ ਇਹ ਤਰਪਾਲ ਪਾਈ ਆਪ ਲਿਆ ਕੇ ਪਾਈ ਕਿ ਜਹਾ ਹਾਂਜੀ ਇਹ ਆਪ ਲੈਂਦੀ ਪਤਾ ਮਨੂੰ ਸਰਕਾਰ ਲੋ ਤਾਂ ਜਿਹੜੇ ਆਮ ਲੋਕ ਕੋਈ ਬੰਦੇ ਤੇ ਨਹੀਂ ਕਾਫੀ ਕਹਿੰਦੇ ਕੋ 40 50 75 ਪਾਲਾ ਪਿੰਡ ਦੇ ਵਿੱਚ ਘਰ ਦੇਖ ਕੇ ਫੋਟੋ ਖਿੱਚ ਕੇ ਮੰਡੀ ਜਾਂ ਟੀਆਂ ਹਾਂ ਡੇ ਸਾਡੇ ਵਾਲੇ ਪੁੱਤ ਕੋਈ ਹੇ ਤੱਕ ਆਇਆ ਹੀ ਨਹੀਂਗਾ ਐਡੇ ਜਹਾਜ਼ ਚੱਲੇ ਹੈਲੀਕਾਪਟਰ ਚੱਲੇ ਤੁਹਾਡੇ ਪਿੰਡਾਂ ਨੂੰ ਆਉਂਦੇ ਨੇ ਦੋ ਕ ਪੈਕਟ ਆਏ ਸੁੱਟ ਕੇ ਤੇ ਚਲ ਗਿਆ ਅਗਲਾ ਪੈਕਟ ਸਹੀ ਸ਼ਰਾਮਤ ਪਹੁੰਚ ਕੇ ਦੀ ਗੱਲ ਹੈ ਉਹ ਵੀ ਸਾਡੇ ਵਾਲੀ ਸੁੱਟੇ ਉਹ ਵੀ ਜਟਾਂ ਵਾਲੀ ਸੁੱਟੇ ਜਾਓ ਚੀਰਾਂ ਤੇ ਕੋਠੇ ਤੇ ਸੁੱਟੇ ਸਾਡੇ ਵਾਲ ਕੋਈ ਨਹੀਂ ਸੁੱਟਿਆ ਜਾਜ ਤੇ ਕਾਫੀ ਬੜਾ ਮਤਲਬ ਹਾਂਜੀ ਨਹੀਂ ਆਪਾਂ ਇਤਨਾ ਹਾਥੀ ਖੜੇ ਕਰਦੇ ਨੇ ਸਾਡੇ ਵਾਲ ਆਇਆ ਨਿੱਦਰ ਵਾਲੇ ਬੰਨੇ ਨਹੀਂ ਆਇਆ ਉਧਰ ਉਧਰ ਪਰਲੇ ਮਾਲੇ ਸੁੱਟੇ ਸਾਡੇ ਵਾਲ ਕੋਈ ਨਹੀਂ ਆਇਆ ਦੋ ਮੇਰੀਆਂ ਬੇਟੀਆਂ ਵੀ ਆਉਣ ਵਾਲੀਆਂ ਦੋ ਵੇਈਆਂ ਵਿਚਾਰੀਆਂ ਮਾੜੀਆਂ ਮੋਟੀਆਂ ਜੀ ਉਹਨਾਂ ਨੂੰ ਵੀ ਕੋਈ ਨਹੀਂ ਆਪਾਂ ਦਿੱਤਾ ਇਹ ਤਰ੍ਹਾਂ ਕਰੋ ਪੱਲੀਆਂ ਨੇ ਨਹੀਂ ਫਿਰ ਜਿਹੜੀਆਂ ਸਸਤਾ ਉਹਨਾਂ ਇੰਨੀਆਂ ਨੇ ਵੀਰ ਨੇ ਜਾਂ ਬਾਹਰੋਂ ਜਿਹੜੀਆਂ ਮਦਦਾਂ ਆਉਂਦੀਆਂ ਉਹ ਪਿੰਡ ਤੱਕ ਪਹੁੰਚਦੀ ਨਹੀਂ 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 ਪਿੰਡ ਤੱਕ ਪਹੁੰਚਣੀ ਕੀ ਹੈ ਤੁਹਾਨੂੰ ਪਤਾ ਹੀ ਐ ਤੇ ਸੁੱਕੀ ਰਸਤਾ ਹੁੰਦੀ ਆ ਤਾਂ ਉਹ ਵੀ ਕੋਈ ਟਰਾਲੀ ਆ ਜਾਂਦੀ ਕੋਈ ਆਉਂਦੀ ਨਹੀਂ ਗਈ ਇੱਥੇ ਇਹ ਤਰ੍ਹਾਂ ਹੁੰਦੀ ਜੇ ਜਿਹੜੀ ਟਰਾਲੀ ਹੁੰਦੀ ਰਹੀ ਇਹ ਪਿੰਡ ਦੇ ਵਿੱਚ ਆਪ ਖੁੱਲ ਚੱਲ ਕੇ ਸੇਵਾ ਇਸ ਕਰਦੇ ਰਹੇ ਨੇ ਜਿਹੜੇ ਮਲ ਸਮਾਜ ਵੀ ਨਹੀਂ ਪਹੁੰਚ ਕਰਦੇ ਰਹੇ ਕਰਦੇ ਨਹੀਂ ਉਹ ਚੱਲ ਦਿੰਦੇ ਰਹੇ ਨੇ ਇਤਰਾ ਇੱਕ ਆਮ ਦੇਰੇ ਤੋਂ ਇੱਕ ਟਰਾਲੀ ਆਈ ਬਸ ਮੁੜ ਕੇ ਉਹਨਾਂ ਨੇ ਕੰਮ ਹੀ ਬੰਦ ਕਰ ਛੱਡਿਆ ਇੱਥੋਂ ਵੜਨੀ ਦਿੱਤਾ ਕੋਈ ਮੁੜ ਕੇ ਉਹ ਇਹ ਪਿੰਡ ਮਾਨ ਦੇ ਵਿੱਚ ਜ਼ੀਰੋ ਗਰਾਊਂਡ ਦੀ ਜੜੀ ਤੁਹਾਨੂੰ ਅਸੀਂ ਹਰ ਪ੍ਰਭਾਵਤ ਜਿਹੜੀ ਸਥਿਤੀ ਦਿਖਾ ਰਹੇ ਹਾਂ ਸੋ ਇਦਾਂ ਦੀਆਂ ਜਿਹੜੀਆਂ ਹੋਰ ਖਾਸ ਕਰ ਜਿਹੜੀਆਂ ਸਥਿਤੀਆਂ ਜਿਹੜੀਆਂ ਦੇਖਦੇ ਰਹੋ ਚੈਨਲ ਨੂੰ ਕਰ ਲੋ ਫੋਲੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀ